ਸੁਪਰੀਮ 110 ਝੋਨਾ ਜਾਂ ਫਿਰ ਦਰਮਿਆਨੇ ਸਮੇਂ ਦੀਆਂ ਹੋਰ ਵੀ ਜਿਹੜੀਆਂ ਕਿਸਮਾਂ ਆ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ PR 131 ਆ ਜਾਂ CR 321 ਹੈ ਜਾਂ ਕੁਛ ਹਾਈਬ੍ਰਿਡ ਕਿਸਮਾਂ ਨੇ ਜਿਹੜੀਆਂ 130 35 ਦਿਨ ਲੈਂਦੀਆਂ ਨੇ, 135 40 ਦਿਨ ਲੈਂਦੀਆਂ ਨੇ। ਇਹਨਾਂ ਸਾਰੀਆਂ ਕਿਸਮਾਂ ਦੇ ਵਿੱਚ 50 ਤੋਂ 55 ਦਿਨਾਂ ਦੇ ਬਾਅਦ ਆਪਾਂ ਇੱਕ ਸਪਰੇਅ ਜੇਕਰ ਕਰ ਦਿੰਦੇ ਹਾਂ ਤਾਂ ਉਹਦੇ ਨਾਲ ਝਾੜ ਦੇ ਉੱਤੇ ਜਿਹੜਾ ਕਾਫੀ ਵੱਡਾ ਅਸਰ ਪੈਂਦਾ। ਕਈ ਕਿਸਮਾਂ ਦੇ ਵਿੱਚ ਤਾਂ ਝਾੜ 40 ਕੁਇੰਟਲ ਤੋਂ ਵੀ ਉੱਪਰ ਤੱਕ ਚਲਿਆ ਜਾਂਦਾ। ਉਹ ਕਿਹੜੀ ਸਪਰੇਅ ਆ, ਕਿਉਂ ਜ਼ਰੂਰਤ ਪੈਂਦੀ ਹੈ, ਕਿਹੜੇ ਕਿਹੜੇ ਤੱਤਾਂ ਦੀ ਉਹ ਸਪਰੇਅ ਹੁੰਦੀ ਆ, ਇਹ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਆ ਜਿਹੜਾ ਔਨ ਕਰ ਲਓ, ਤਾਂ ਕਿ ਆਉਣ ਵਾਲੀ ਜਿਹੜੀ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਨਾਲ ਸ਼ੇਅਰ ਹੋ ਸਕੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡੇ ਇੱਕ ਲਾਈਕ ਕਰਨ ਦੇ ਨਾਲ ਆਪਾਂ ਨੂੰ ਜਿਹੜਾ ਕੰਮ ਕਰਨ ਦਾ ਹੌਸਲਾ ਬਣਿਆ ਰਹਿੰਦਾ, ਤੇ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਜਿਹੜੀ ਪਹੁੰਚ ਸਕੇ। ਸੁਪਰੀਮ 110 ਜਾਂ ਫਿਰ ਹੋਰ ਦੂਸਰੀਆਂ ਵੀ ਕਿਸਮਾਂ, ਇਹਨਾਂ ਦੇ ਵਿੱਚ ਆਪਾਂ ਨੂੰ ਪਤਾ ਹੈ 50-55 ਦਿਨਾਂ ਤੱਕ ਆਪਾਂ ਜਿਹੜੀ ਖਾਦ ਵਗੈਰਾ ਪੂਰੀ, ਯੂਰੀਆ ਵਗੈਰਾ ਜਿਹੜਾ ਪੂਰਾ ਹੋ ਜਾਂਦਾ, ਤੇ ਬਿਜਾਈ ਦੇ ਵਕਤ ਆਪਾਂ ਫਾਸਫੋਰਸ ਵਾਲੀ ਕੋਈ ਖਾਦ ਦੀ ਲੋੜ ਆ ਜਾਂ ਪੋਟਾਸ਼ ਤੱਤ ਹੈ ਜਾਂ ਜ਼ਿੰਕ ਵਗੈਰਾ, ਇਹ ਸਾਰੀਆਂ ਖਾਦਾਂ ਤਕਰੀਬਨ ਆਪਾਂ ਪਾ ਲੈਂਦੇ ਹਾਂ। ਹੁਣ 50-55 ਦਿਨਾਂ ਦੇ ਉੱਤੇ ਆਪਾਂ ਇੱਕ ਸਪਰੇਅ ਕਰਨ ਦੀ ਜ਼ਰੂਰਤ ਹੁੰਦੀ ਹੈ, ਜਿਹਦੇ ਨਾਲ ਝਾੜ ਦੇ ਵਿੱਚ ਕਾਫੀ ਜ਼ਿਆਦਾ ਚੰਗਾ ਅਸਰ ਦੇਖਣ ਨੂੰ ਮਿਲਦਾ, ਕਿਉਂਕਿ 50-55 ਦਿਨਾਂ ਬਾਅਦ ਝੋਨੇ ਦੀ ਫਸਲ ਦੇ ਵਿੱਚ ਇੱਕ ਬਹੁਤ ਬਰੀਕ ਜਿਹੜੀ ਬੱਲੀ ਬਣਨੀ ਸ਼ੁਰੂ ਹੋ ਜਾਂਦੀ ਹੈ। ਉਸ ਵੇਲੇ ਉਹਨੂੰ ਖੁਰਾਕ ਦੀ ਭਰਪੂਰ ਜ਼ਰੂਰਤ ਪੈਂਦੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਵੀ ਤਕਰੀਬਨ ਖੁਰਾਕ ਦਾ ਕਾਫੀ ਵੱਡਾ ਹਿੱਸਾ ਜਿਹੜਾ ਝੋਨਾ 50-55 ਦਿਨਾਂ ਤੱਕ ਜ਼ਮੀਨ ਦੇ ਵਿੱਚੋਂ ਵਰਤ ਲੈਂਦਾ। ਤੇ ਫਾਸਫੋਰਸ ਤੇ ਪੋਟਾਸ਼ ਤੱਤ, ਇਹ ਦੋ ਇਹੋ ਜਿਹੇ ਤੱਤ ਨੇ ਜਿਹੜੇ ਝੋਨੇ ਦੇ ਝਾੜ ਵਧਾਉਣ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਨੇ। ਜਿਵੇਂ ਹੁਣ ਫਾਸਫੋਰਸ ਤੱਤ ਹੈ, ਫਾਸਫੋਰਸ ਤੱਤ ਦਾਣਾ ਬਣਨ ਦੇ ਵਿੱਚ, ਫਰੂਟ ਬਣਨ ਦੇ ਵਿੱਚ ਬਹੁਤ ਵੱਡਾ ਇਹਦਾ ਯੋਗਦਾਨ ਹੁੰਦਾ। ਤੇ ਇਹ ਆਪਾਂ ਨੂੰ ਪਤਾ ਵੀ ਇਸ ਵੇਲੇ ਜਦੋਂ ਦਾਣਾ ਬਣ ਰਿਹਾ ਹੁੰਦਾ, ਜਿਵੇਂ ਝੋਨੇ ਦੀ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਕਿੰਨੀ ਹੋਊਗੀ, ਸਿੱਟਾ ਕਿੱਡਾ ਕੁ ਹੋਊਗਾ, ਉਹ ਇਸ ਵੇਲੇ ਡਿਸਾਈਡ ਹੁੰਦਾ, ਕਿਉਂਕਿ ਇਸ ਵੇਲੇ ਜੇਕਰ ਫਾਸਫੋਰਸ ਤੱਤ ਦੀ ਘਾਟ ਆ ਜਾਂਦੀ ਹੈ ਤਾਂ ਸਿੱਟਾ ਕਮਜ਼ੋਰ ਵੀ ਰਹਿ ਸਕਦਾ, ਦਾਣਿਆਂ ਦੀ ਗਿਣਤੀ ਜਿਹੜੀ ਉਹ ਘੱਟ ਸਕਦੀ ਹੈ, ਬੱਲੀ ਦਾ ਜਿਹੜਾ ਸਾਈਜ਼ ਆ ਉਹ ਘੱਟ ਜਾਂਦਾ। ਇਸ ਕਰਕੇ ਇਸ ਵੇਲੇ ਆਪਾਂ ਨੂੰ ਫਾਸਫੋਰਸ ਤੱਤ ਕਿਸੇ ਵੀ ਤਰ੍ਹਾਂ ਘਟਣ ਨਹੀਂ ਦੇਣਾ। ਹੁਣ ਫਾਸਫੋਰਸ ਤੱਤ ਆਪਾਂ ਝੋਨੇ ਦੀ ਫਸਲ ਨੂੰ ਬਿਜਾਈ ਵਕਤ ਕਈ ਵਾਰੀ ਨਹੀਂ ਵੀ ਪਾਉਂਦੇ, ਆਪਾਂ ਨੂੰ ਪਤਾ, ਕਿਉਂਕਿ ਜੇ ਕਣਕ ਦੇ ਵਿੱਚ ਫਾਸਫੋਰਸ ਤੱਤ ਆਪਾਂ ਪੂਰੀ ਡਾਈ ਪਾਈ ਆ ਤਾਂ ਫਾਸਫੋਰਸ ਤੱਤ ਵਾਲੀ ਖਾਦ ਦੀ ਜਿਹੜੀ ਸਿਫਾਰਸ਼ ਨਹੀਂ ਕੀਤੀ ਜਾਂਦੀ, ਕਿਉਂਕਿ ਕਣਕ ਦੀ ਫਸਲ ਦੇ ਵਿੱਚ ਕਾਫੀ ਜ਼ਿਆਦਾ ਅਣਵਰਤੀ ਫਾਸਫੋਰਸ ਜਿਹੜੀ ਅਗਲੀ ਫਸਲ ਦੇ ਵਾਸਤੇ ਰਹਿ ਜਾਂਦੀ ਹੈ। ਸੋ ਹੁਣ ਆਪਾਂ ਨੂੰ ਇਸ ਵੇਲੇ ਕਿਸੇ ਕਾਰਨ ਜੇਕਰ ਆਪਣੀ ਫਸਲ ਦੇ ਵਿੱਚ ਫਾਸਫੋਰਸ ਤੱਤ ਦੀ ਘਾਟ ਆ ਜਾਵੇ ਤਾਂ ਝਾੜ ਦੇ ਉੱਤੇ ਜਿਹੜਾ ਮਾੜਾ ਅਸਰ ਪੈਣ ਦਾ ਖਤਰਾ ਹੁੰਦਾ, ਅਤੇ ਇਸ ਕਰਕੇ ਆਪਾਂ ਨੂੰ ਇੱਕ ਫਾਸਫੋਰਸ ਤੱਤ ਦੀ ਇੱਥੇ ਜ਼ਰੂਰਤ ਹੁੰਦੀ ਹੈ। ਜੇ ਆਪਾਂ ਉਹਦੀ ਸਪਰੇਅ ਕਰ ਦਿੰਦੇ ਹਾਂ ਪੱਤਾਂ ਦੇ ਰਾਹੀਂ ਤਾਂ ਇਹ ਘਾਟ ਜਿਹੜੀ ਪੂਰੀ ਹੋ ਜਾਂਦੀ ਹੈ ਅਤੇ ਝਾੜ ਦੇ ਵਿੱਚ ਆਪਣੇ ਆਪ ਹੀ ਵਾਧਾ ਹੋ ਜਾਂਦਾ। ਦੂਜਾ ਤੱਤ ਹੁੰਦਾ ਪੋਟਾਸ਼ ਤੱਤ। ਆਪਾਂ ਤਕਰੀਬਨ ਸਾਰੇ ਜ਼ਿਮੀਂਦਾਰ ਜਾਣਦੇ ਹਾਂ, ਜਿਹੜਾ ਪੋਟਾਸ਼ ਤੱਤ ਦਾਣੇ ਦੇ ਵਜ਼ਨ, ਦਾਣੇ ਨੂੰ ਮੋਟਾ ਕਰਨ ਦੇ ਵਿੱਚ, ਚਮਕ ਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੁੰਦਾ। ਇਸ ਕਰਕੇ ਝਾੜ ਦੇ ਵਿੱਚ ਪੋਟਾਸ਼ ਤੱਤ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨੂੰ ਆਪਾਂ ਕਿਸੇ ਵੀ ਤਰੀਕੇ ਅੱਖੋਂ ਪਰੋਖੇ ਨਹੀਂ ਕਰ ਸਕਦੇ। ਜਿਹੜਾ ਬਿਜਾਈ ਵਕਤ ਆਪਾਂ ਪੋਟਾਸ਼ ਤੱਤ ਵਰਤਦੇ ਹਾਂ, ਕਈ ਵਾਰੀ ਨਹੀਂ ਵਰਤਦੇ, ਕਈ ਵਾਰੀ ਵਰਤਦੇ ਹਾਂ, ਉਹ ਤਕਰੀਬਨ ਇਸ ਵੇਲੇ 50-55 ਦਿਨਾਂ ਤੱਕ ਬੂਟਾ ਉਹਦਾ ਕਾਫੀ ਹਿੱਸਾ ਜਿਹੜਾ ਵਰਤ ਚੁੱਕਿਆ ਹੁੰਦਾ, ਅਤੇ ਜੇ ਇਸ ਵੇਲੇ ਜ਼ਮੀਨ ਦੇ ਵਿੱਚ ਫਾਸਫੋਰਸ ਤੱਤ ਦੀ ਘਾਟ ਆ ਜਾਵੇ ਤਾਂ ਫਿਰ ਦਾਣੇ ਦਾ ਜਿਹੜਾ ਨੁਕਸਾਨ ਹੋਣ ਦਾ ਖਤਰਾ ਰਹਿੰਦਾ। ਇਸ ਕਰਕੇ ਇੱਥੇ ਆਪਾਂ ਫਾਸਫੋਰਸ ਅਤੇ ਪੋਟਾਸ਼ ਇਹਨਾਂ ਦੋਵੇਂ ਤੱਤਾਂ ਨੂੰ ਆਪਾਂ ਸਪਰੇਅ ਦੇ ਰਾਹੀਂ ਬੂਟੇ ਨੂੰ ਦੇਣਾ ਹੁੰਦਾ, ਅਤੇ ਇਹ ਦੋਵੇਂ ਤੱਤ ਆਪਾਂ ਨੂੰ ਜਿਹੜੇ NPK ਆਪਾਂ ਵਰਤਦੇ ਹਾਂ ਉਹਨਾਂ ਦੇ ਵਿੱਚੋਂ ਮਿਲਦਾ 0 52 34। ਇਹਦੇ ਵਿੱਚੋਂ ਆਪਾਂ ਨੂੰ 52% ਫਾਸਫੋਰਸ ਤੱਤ ਅਤੇ 34% ਜਿਹੜਾ ਪੋਟਾਸ਼ ਤੱਤ ਆਪਾਂ ਨੂੰ ਮਿਲਦਾ। ਇਹਦੀ ਆਪਾਂ ਸਪਰੇਅ ਜੇਕਰ 50 ਤੋਂ 55 ਦਿਨਾਂ ਦੇ ਨੇੜੇ ਤੇੜੇ ਇਸ ਫਸਲ ਦੇ ਉੱਤੇ ਕਰ ਦਿੰਦੇ ਹਾਂ ਤਾਂ ਇਹ ਦੋਵੇਂ ਤੱਤਾਂ ਦੀ ਪੂਰਤੀ ਹੋ ਜਾਂਦੀ ਹੈ ਅਤੇ ਝਾੜ ਦੇ ਵਿੱਚ ਆਟੋਮੈਟਿਕਲੀ ਵਾਧਾ ਹੋ ਜਾਂਦਾ, ਕਿਉਂਕਿ ਜੇਕਰ ਫਸਲ ਦੇ ਵਿੱਚ ਇਹਨਾਂ ਤੱਤਾਂ ਦੀ ਥੋੜ੍ਹੀ ਬਾਹਲੀ ਘਾਟ ਰਹਿੰਦੀ ਹੈ ਤਾਂ ਉਹ ਆਪਣੇ ਆਪ ਉਹ ਪੂਰੀ ਹੋ ਜਾਂਦੀ ਹੈ ਅਤੇ ਝਾੜ ਦੇ ਵਿੱਚ ਵਾਧਾ ਹੋਣਾ ਫਿਰ ਕੁਦਰਤੀ ਆ। ਹੁਣ ਇਹ ਆਪਾਂ ਪਾਉਣਾ ਕਿੰਨੀ ਮਾਤਰਾ ਦੇ ਵਿੱਚ ਆ? 1 ਤੋਂ 1.5 ਕਿਲੋ 0 52 34 ਆਪਾਂ ਉਹਦੀ ਸਪਰੇਅ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਜੇ ਆਪਾਂ ਕਰ ਦਿੰਦੇ ਹਾਂ ਤਾਂ ਫਸਲ ਨੂੰ ਦੋਵੇਂ ਤੱਤ ਪੂਰੀ ਮਾਤਰਾ ਦੇ ਵਿੱਚ ਜਿਹੜੇ ਮਿਲ ਜਾਂਦੇ ਨੇ। ਅਤੇ ਇਹਦੇ ਵਿੱਚ ਕਈ ਕਿਸਾਨ ਵੀਰ ਦੂਸਰੀਆਂ ਹੋਰ ਕੋਈ ਜਿਵੇਂ ਆਪਾਂ ਉੱਲੀ ਨਾਸ਼ਕ ਜਾਂ ਪੱਤਾ ਲਪੇਟ ਸੁੰਡੀ ਵੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪੈਂਦੀ ਆ, ਕਈ ਕਿਸਾਨ ਵੀਰ ਇਹ ਵਿੱਚ ਰਲਾ ਕੇ ਇਹਦੀ ਸਪਰੇਅ ਕਰ ਲੈਂਦੇ ਨੇ, ਉਹ ਵੀ ਠੀਕ ਆ, ਰਲ ਜਾਂਦਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਜੇਕਰ ਤੁਸੀਂ ਬੈਸਟ ਰਿਜ਼ਲਟ ਦੀ ਗੱਲ ਕਰਦੇ ਹੋ ਵੀ ਚੰਗੇ ਵਧੀਆ ਰਿਜ਼ਲਟ ਮਿਲਣਗੇ, ਤਾਂ ਜੇਕਰ ਤੁਸੀਂ ਇਹਨੂੰ 50-55 ਦਿਨਾਂ ਦੇ ਬਾਅਦ ਸਪਰੇਅ ਇਕੱਲੀ ਇਹਦੀ ਕਰੋਗੇ ਤਾਂ ਜ਼ਰੂਰ ਤੁਹਾਨੂੰ ਇਹਦੇ ਜਿਹੜੇ ਬੈਸਟ ਰਿਜ਼ਲਟ ਮਿਲਣਗੇ। ਅੱਗੇ ਨੂੰ ਵੀ ਤੁਸੀਂ ਧਿਆਨ ਰੱਖੋਗੇ, ਤੁਹਾਨੂੰ ਪਤਾ ਲੱਗੂਗਾ ਜਦੋਂ ਇਹਦੇ ਜਿਹੜਾ ਦਾਣੇ ਦੇ ਵਿੱਚ ਵਜ਼ਨ ਅਤੇ ਦਾਣੇ ਦੀ ਚਮਕ ਬਿਲਕੁਲ ਇਹਦੇ 'ਚ ਵੱਖਰਾ ਤਰ੍ਹਾਂ ਦਾ ਤੁਹਾਨੂੰ ਦਿਖਾਈ ਦਊਗਾ ਅਤੇ ਝਾੜ ਦੇ ਵਿੱਚ ਜਿਹੜਾ ਵਾਧਾ ਬਿਲਕੁਲ 100% ਵਾਧਾ ਹੋਊਗਾ ਹੀ ਹੋਊਗਾ। ਸੋ ਇਹਦੇ ਵਾਸਤੇ ਕੋਈ ਜਿਹੜਾ ਵੱਡਾ ਖਰਚਾ ਨਹੀਂ ਹੈਗਾ, ਇਹ 200 ਰੁਪਏ ਤੋਂ ਵੀ ਘੱਟ ਹੀ ਹੁੰਦਾ ਕਿੱਲੋ ਦਾ ਜਿਹੜਾ ਰੇਟ ਹੈ। ਅਤੇ ਇੱਕ ਕਿੱਲੇ ਦੇ ਵਾਸਤੇ ਆਪਾਂ 1 ਕਿੱਲੋ ਤੋਂ ਲੈ ਕੇ 1.5 ਕਿੱਲੋ ਤੱਕ 0 52 34 ਦੀ ਸਪਰੇਅ ਆਪਾਂ ਕਰ ਸਕਦੇ ਹਾਂ। ਸਭ ਤੋਂ ਵਧੀਆ ਤਰੀਕਾ ਇਹ ਰਹੂਗਾ ਵੀ ਆਪਾਂ ਇਹਨੂੰ ਇਕੱਲੀ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕਰੀਏ। 100 ਲੀਟਰ ਪਾਣੀ ਦੇ ਵਿੱਚ ਵੀ ਕਰ ਸਕਦੇ ਹਾਂ, ਇਹਦੇ ਨਾਲ ਕੋਈ ਜ਼ਿਆਦਾ ਪੱਤੇ ਨਹੀਂ ਮੱਚਦੇ। ਜਿੰਨਾ ਪਾਣੀ ਆਪਾਂ ਵੱਧ ਲਾ ਲਾਂਗੇ ਉਹ ਥੋੜ੍ਹਾ ਠੀਕ ਰਹਿੰਦਾ, ਪਰ ਕਿਉਂਕਿ ਇਹ ਕੋਈ ਮਤਲਬ ਵੀਡੀਸਾਈਡ ਨਹੀਂ ਹੈਗਾ, ਇਹ ਆਪਾਂ ਪੱਤਿਆਂ ਦੇ ਉੱਪਰ ਸਾਰੀ ਹਰੇਕ ਖੇਤ ਦੇ ਹਰੇਕ ਕੋਨੇ ਤੱਕ ਸਪਰੇਅ ਚਲੀ ਜਾਵੇ ਤਾਂ ਇਹਦੇ ਬੈਸਟ ਰਿਜ਼ਲਟ ਆਉਂਦੇ ਨੇ। ਸੋ ਦੋਸਤੋ, ਆਪਾਂ ਜੇਕਰ ਆਪਣੀ ਫਸਲ ਦੇ ਉੱਤੇ ਭਾਵੇਂ ਫਸਲ ਆਪਣੀ ਝੋਨੇ ਦੀ ਕੋਈ ਵੀ ਵੈਰਾਈਟੀ ਆ, 50-55 ਦਿਨਾਂ ਬਾਅਦ ਜਦੋਂ ਇਹਦੇ ਵਿੱਚ ਇੱਕ ਬਰੀਕ ਬੱਲੀ ਬਣਨੀ ਸ਼ੁਰੂ ਹੋ ਜਾਂਦੀ ਆ, ਉਸ ਵੇਲੇ ਜੇਕਰ 0 52 34 ਦੀ ਸਪਰੇਅ ਕਰਦੇ ਹਾਂ ਤਾਂ ਜ਼ਰੂਰ ਵਧੀਆ ਜਿਹੜੇ ਝਾੜ ਆਪਾਂ ਨੂੰ ਦੇਖਣ ਨੂੰ ਮਿਲੂਗਾ। ਅਤੇ ਨਾਈਟ੍ਰੋਜਨ ਦੇ ਵਾਸਤੇ ਅੱਗੇ ਵੀ ਆਪਾਂ ਨੂੰ ਜ਼ਰੂਰਤ ਪੈਣੀ ਆ, ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਜਿਹੜੀ ਆਪਾਂ 13-0-45 ਵਗੈਰਾ ਦੀ ਸਪਰੇਅ ਕਰਦੇ ਹਾਂ ਜਾਂ ਕੋਈ ਹੋਰ ਉੱਲੀ ਨਾਸ਼ਕ ਆਪਾਂ ਨੂੰ ਵਰਤਣ ਦੀ ਲੋੜ ਪੈਂਦੀ ਆ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੇ। ਹੁਣ ਜੇਕਰ ਹੋ ਸਕੇ, ਜੇਕਰ ਤਾਂ ਫਸਲ ਦੇ ਉੱਤੇ ਤੁਹਾਨੂੰ ਲੱਗਦਾ ਹੈ ਵੀ ਪੱਤਾ ਲਪੇਟ ਸੁੰਡੀ ਦਾ ਹਮਲਾ ਨਾਲ ਦਿਖਾਈ ਦਿੰਦਾ, ਤਾਂ ਦੁਬਾਰਾ ਦੁਬਾਰਾ ਢੋਲੀ ਚੱਕਣ ਨਾਲੋਂ ਉਹ ਇਹਦੇ ਵਿੱਚ ਕੋਈ ਫੇਮ ਜਾਂ ਕੋਰਾਜਨ ਜਾਂ ਕੋਈ ਟਕੂਮੀ ਵਗੈਰਾ ਇਸ ਤਰ੍ਹਾਂ ਦਾ ਕੋਈ ਟੈਕਨੀਕਲ ਪਾ ਕੇ ਸਪਰੇਅ ਤੁਸੀਂ ਕਰ ਸਕਦੇ ਹੋ। ਪਰ ਵੱਖਰੇ ਅਤੇ ਵਧੀਆ ਰਿਜ਼ਲਟ ਦੇ ਵਾਸਤੇ ਤੁਹਾਨੂੰ ਇਕੱਲੀ ਜਿਹੜੀ ਦਵਾਈ ਹੈ 0 52 34, ਇਹਦੀ ਜੇ ਤੁਸੀਂ ਸਪਰੇਅ ਕਰਦੇ ਹੋਗੇ ਤਾਂ ਝਾੜ ਤੁਹਾਨੂੰ ਜ਼ਰੂਰ ਵੱਖਰਾ ਦਿਖਾਈ ਦਊਗਾ ਹੀ ਦਊਗਾ। ਅਤੇ ਅੱਗੇ ਤੋਂ ਵੀ ਤੁਸੀਂ ਅਗਲੇ ਸਾਲ ਦੇ ਵਾਸਤੇ ਨੋਟ ਕਰਕੇ ਰੱਖ ਸਕਦੇ ਹੋ ਇਹ ਗੱਲ, ਤੁਹਾਨੂੰ ਬਿਲਕੁਲ ਪਤਾ ਲੱਗੂਗਾ ਵੀ 0 52 34 ਦੇ ਜਿਹੜੇ ਕੀ ਰਿਜ਼ਲਟ ਨੇ। ਸੋ ਦੋਸਤੋ, ਜ਼ਰੂਰ ਟਰਾਈ ਕਰੋ, ਅਲੱਗ ਤੋਂ ਟਰਾਈ ਕਰੋ, ਤੁਹਾਨੂੰ ਬਿਲਕੁਲ ਪਤਾ ਲੱਗੂਗਾ। ਕੋਈ ਬਹੁਤ ਵੱਡੇ ਖਰਚੇ ਵਾਲੀ ਗੱਲ ਵੀ ਨਹੀਂ ਹੈਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।